ਇੰਚਾਰਜ ਸ੍ਰੀ ਹਰਿੰਦਰ ਸਿੰਘ ਧਾਲੀਵਾਲ ਜੀ ਨੂੰ ਬੇਨਤੀ ਕਰਾਂਗਾ, ਉਹ ਤੁਹਾਨੂੰ ਯੁੱਧ ਨਸ਼ਿਆਂ ਵਿਰੁੱਧ ਇਸ ਮੁਹਿੰਮ ਤਹਿਤ ਜਾਣਕਾਰੀ ਦੇਣਗੇ। ਸ੍ਰੀ ਹਰਿੰਦਰ ਸਿੰਘ ਧਾਲੀਵਾਲ ਜੀ।
ਸਟੇਜ ਤੇ ਬਿਰਾਜਮਾਨ ਚੇਅਰਮੈਨ ਗੁਰਜੋਤ ਸਿੰਘ ਢਿੱਲੋਂ ਜੀ, ਐਸਡੀਐਮ ਸਾਹਿਬ, ਜ਼ਿਲ੍ਹਾ ਪ੍ਰਸ਼ਾਸਨ, ਪਿੰਡ ਦੀ ਪੰਚਾਇਤ, ਸਮੂਹ ਪਿੰਡ ਨਿਵਾਸੀਓ, ਸਭ ਤੋਂ ਪਹਿਲਾਂ ਪਾਈਏ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਬੋਲਦੇ ਪਹਿਲਾਂ ਬੁਲਾਰਿਆਂ ਨੇ ਬੜੀ ਡਿਟੇਲ ਚ, ਬਰੀਕੀ ਚ ਤੁਹਾਡੇ ਨਾਲ ਗੱਲਾਂ ਵੀ ਕੀਤੀਆਂ, ਸਮਝਾਇਆ ਵੀ ਹੈ ਵੀ ਆਪਾਂ ਅੱਜ ਕਿਉਂ ਇਕੱਤਰ ਹੋਏ ਆ। ਆਪਾਂ ਇਕੱਤਰ ਕਿਸੇ ਨੂੰ ਚੰਗਾ ਮਾੜਾ ਕਹਿਣ ਲਈ ਨਹੀਂ, ਪਹਿਲਾਂ ਕੀ ਹੋਇਆ ਕੀ ਨਹੀਂ ਹੋਇਆ ਉਹ ਵਿਚਾਰਨ ਲਈ ਨਹੀਂ ਹੋਏ। ਆਪਾਂ ਇਹ ਅੱਜ ਇਕੱਠੇ ਹੋਏ ਆ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਤੇ ਆਪਾਂ ਪੂਰੇ ਪੰਜਾਬ ਦੇ ਲੋਕਾਂ ਨੇ ਜੋ ਸੁਪਨਾ ਦੇਖਿਆ, ਪੰਜਾਬ ਦੇ ਮੱਥੇ ਦੇ ਉੱਤੇ ਲੱਗਿਆ ਹੋਇਆ ਨਸ਼ਿਆਂ ਦਾ ਕਲੰਕ, ਇਹਨੂੰ ਲਾਹੁਣ ਲਈ ਕੀ ਕਰ ਸਕਦੇ ਆ? ਪੰਜਾਬ ਦਾ ਆਉਣ ਵਾਲਾ ਭਵਿੱਖ, ਪੰਜਾਬ ਦੀ ਜਵਾਨੀ ਦਾ ਆਉਣ ਵਾਲਾ ਭਵਿੱਖ ਉਹ ਕਿਵੇਂ ਦਾ ਹੋ ਸਕਦਾ ਹੈ, ਕਿਵੇਂ ਉਹਨੂੰ ਨਸ਼ਿਆਂ ਤੋਂ ਦੂਰ ਰੱਖਿਆ ਜਾ ਸਕਦਾ ਹੈ? ਅੱਜ ਆਪਾਂ ਇਹਦੇ ਤੇ ਵਿਚਾਰਾਂ ਕਰਨ ਲਈ ਇਕੱਠੇ ਹੋਏ ਹਾਂ। ਪਿਛਲੇ ਸਮੇਂ ਤੋਂ ਪੁਲਿਸ ਦੀ ਕਾਰਵਾਈ, ਪ੍ਰਸ਼ਾਸਨ ਦੀ ਕਾਰਵਾਈ ਤੁਸੀਂ ਖਬਰਾਂ ਦੇ ਥਰੂ, ਅਖਬਾਰਾਂ ਦੇ ਥਰੂ, ਸੋਸ਼ਲ ਮੀਡੀਆ ਦੇ ਥਰੂ ਦੇਖੀ ਹੈ,
ਚੁੱਪ ਕਰਾਈ, ਚੁੱਪ ਕਰਾ ਇਹਨੂੰ, ਚੁੱਪ ਕਰਾ ਇਹਨੂੰ।
ਜਿਹਦੇ 'ਚ ਨਸ਼ੇ ਦੇ ਵਪਾਰੀਆਂ ਤੇ ਕੋਈ ਦਿਨਾਂ ਦੇ ਵਿੱਚ ਨਹੀਂ, ਕੋਈ ਮਹੀਨਿਆਂ ਦੇ ਵਿੱਚ ਨਹੀਂ, ਘੰਟਿਆਂ ਦੇ ਵਿੱਚ ਕਾਰਵਾਈ ਹੋਈ ਹੈ। ਜੋ ਪੁਲਿਸ ਦੀ ਧਿਆਨ ਦੇ ਵਿੱਚ ਆਇਆ, ਉਹ ਕਾਨੂੰਨ ਦੇ ਮੁਤਾਬਕ ਜੇਲ੍ਹਾਂ ਦੇ ਵਿੱਚ ਤਾਂ ਗਏ ਹੀ ਗਏ ਨੇ। ਉਹਦੇ ਤੋਂ ਬਿਨਾਂ ਜੋ ਇਸ ਮਾੜੇ ਕੰਮ ਤੋਂ ਉਹਨਾਂ ਨੇ ਧਨ ਇਕੱਠਾ ਕੀਤਾ ਸੀ, ਜੋ ਜਾਇਦਾਦਾਂ ਬਣਾਈਆਂ ਸੀ, ਉਹ ਜ਼ਬਤ ਕੀਤੀਆਂ, ਉਹਨਾਂ ਤੇ ਬਲਡੋਜ਼ਰ ਚੱਲੇ। ਇੱਥੋਂ ਇਹ ਪਤਾ ਲੱਗਦਾ ਵੀ ਪੰਜਾਬ ਦੇ ਵਿੱਚ ਨਸ਼ੇ ਦੇ ਵਪਾਰੀ ਦੀ ਕੋਈ ਜਗ੍ਹਾ ਨਹੀਂ, ਨਸ਼ੇ ਦਾ ਕੰਮ ਕਰਨ ਵਾਲੇ ਨਾਲ ਕੋਈ ਲਿਹਾਜ਼ ਨਹੀਂ।
ਇਹਦੇ ਨਾਲ ਲੋਕਾਂ ਦਾ ਵਿਸ਼ਵਾਸ ਪ੍ਰਸ਼ਾਸਨ ਦੇ ਵਿੱਚ ਪਹਿਲਾਂ ਨਾਲੋਂ ਵਧਿਆ। ਜੋ ਪਹਿਲਾਂ ਆਪਾਂ ਕਈ ਵਾਰੀ ਸੋਚ ਲੈਂਦੇ ਆ, ਜਦੋਂ ਚਾਰ ਬੰਦੇ ਬੈਠ ਕੇ ਗੱਲਾਂ ਕਰਦੇ ਆ, ਵਿੱਚੋਂ ਇੱਕ ਕਹਿ ਦਿੰਦਾ ਵੀ ਯਾਰ ਨਹੀਂ ਹੋਣਾ, ਤਾਂ ਉਹਦੇ ਤੇ ਉਹ ਇੱਕ ਸਰਪੰਚ ਦੀ ਵੀਡੀਓ ਬੜੀ ਵਾਇਰਲ ਹੋਈ ਸੀ, ਜਿਹਨੂੰ ਰਾਤ ਨੂੰ ਕੋਈ ਉਹ ਲੇਡੀ ਕਹਿ ਰਹੀ ਹੈ ਵੀ ਤੂੰ ਜਾ ਕਰ ਲੈ ਜੋ ਕਰਨਾ, ਤੇ ਸਵੇਰੇ ਨੂੰ ਉਹ ਸਰਪੰਚ ਦਾ ਵੀ ਹੌਸਲਾ ਵਧਣਾ ਹੀ ਵਧਣਾ। ਉਹ ਨਸ਼ਾ ਵਪਾਰੀ ਦੇ ਉੱਤੇ ਬੁਲਡੋਜ਼ਰ ਚੱਲ ਚੁੱਕਿਆ ਸੀ। ਇਹ ਕਾਰਵਾਈ ਰਹੀ ਪ੍ਰਸ਼ਾਸਨ ਦੀ, ਪੁਲਿਸ ਦੀ। ਤੁਹਾਡੇ ਅੱਗੇ ਬੇਨਤੀ ਵੀ ਹੈ ਵੀ ਪਿੰਡ ਦੇ ਵਿੱਚ ਜੇ ਕੋਈ ਇਹੋ ਜਿਹਾ ਮਾੜਾ ਕੰਮ ਕਰਦਾ, ਆਪਾਂ ਆਮ ਤੌਰ ਤੇ ਕਹਿੰਦੇ ਆ ਵੀ ਪੰਚਾਇਤ ਤੌਰ ਤੇ ਉਹਨੂੰ ਸਮਝਾ ਵੀ ਲਈਏ, ਮੈਨੂੰ ਨਹੀਂ ਲੱਗਦਾ ਵੀ ਇਹੋ ਜਿਹੀ ਸੋਚ ਵਾਲੇ ਬੰਦੇ ਸਮਝਦੇ ਵੀ ਹੈ। ਇਹਨਾਂ ਤੇ ਕਾਰਵਾਈ ਕਰਨਾ, ਇਹਨਾਂ ਨੂੰ ਜੇਲ੍ਹਾਂ ਦੇ ਅੰਦਰ ਭੇਜਣਾ, ਇਹ ਪ੍ਰਸ਼ਾਸਨ ਦਾ ਕੰਮ ਹੈ। ਤੁਸੀਂ ਸਾਡੇ ਧਿਆਨ 'ਚ ਲਿਆਓ। ਪਹਿਲੀ ਗੱਲ ਤਾਂ ਪ੍ਰਸ਼ਾਸਨ ਕੋਲੇ ਜਾਓ, ਤੁਹਾਡਾ ਨਾਮ ਵੀ ਗੁਪਤ ਰੱਖਿਆ ਜਾਊਗਾ, ਕਿਸੇ ਨਾਲ ਤੁਹਾਨੂੰ ਵੈਰ ਵਿਰੋਧ ਲੈਣ ਦੀ ਜ਼ਰੂਰਤ ਨਹੀਂ। ਉਹਨਾਂ ਤੇ ਕਾਰਵਾਈ ਕਰਾਉਣਾ ਸਾਡੀ ਜ਼ਿੰਮੇਵਾਰੀ ਹੈ, ਅਸੀਂ ਕਰਵਾ ਕੇ ਦੇਵਾਂਗੇ। ਇਹ ਤਾਂ ਕਾਰਵਾਈ ਦੀ ਗੱਲ ਰਹੀ ਵਪਾਰੀਆਂ ਤੇ ਵੇਚਣ ਵਾਲਿਆਂ ਤੇ। ਇਹ ਤੋਂ ਬਿਨਾਂ ਜਿਹੜੇ ਬੱਚੇ ਆਪਣੇ ਆਉਣ ਵਾਲਾ ਭਵਿੱਖ ਵੀ ਨੇ, ਜਿਹੜੇ ਨਹੀਂ ਵੀ ਕਰਦੇ, ਜਿਹੜੇ ਬੱਚਿਆਂ ਨੇ ਗਾਹਾਂ ਜਵਾਨੀ 'ਚ ਜਾਣਾ ਹੈ, ਆਪਾਂ ਨੂੰ ਉਹਨਾਂ ਤੇ ਧਿਆਨ ਦੇਣ ਦੀ ਜ਼ਰੂਰਤ ਹੈ। ਆਪਾਂ ਸਾਰੇ ਕੰਮਾਂ ਦੇ ਵਿੱਚ, ਰੁਝੇਵਿਆਂ ਦੇ ਵਿੱਚ ਬੜੇ ਬਿਜ਼ੀ ਹੋ ਗਏ, ਬੜੇ ਰੁੱਝ ਗਏ, ਪਰ ਆਪਾਂ ਦਿਨ ਦੇ ਵਿੱਚ ਕੁਝ ਟਾਈਮ ਆਪਣੇ ਬੱਚਿਆਂ ਨੂੰ, ਪਰਿਵਾਰ ਦੇ ਵਿੱਚ ਜਿੰਨੇ ਜੀ ਆ, ਕੋਈ ਜ਼ਿੰਮੇਵਾਰੀ ਸਮਝ ਕੇ, ਜ਼ਰੂਰੀ ਨਹੀਂ ਹੈ ਵੀ ਮਾਵਾਂ ਨੇ ਹੀ ਧਿਆਨ ਰੱਖਣਾ ਹੁੰਦਾ, ਮਾਵਾਂ ਨੇ ਹੀ ਘਰ ਦਾ ਧਿਆਨ ਰੱਖਣਾ ਹੁੰਦਾ ਵੀ ਬੰਦਾ ਤਾਂ ਬਾਹਰ ਕੰਮ ਕਰ ਜਾਂਦਾ। ਉਨੀ ਜ਼ਿੰਮੇਵਾਰੀ ਕਹਿ ਲਓ ਪਿਓ ਦੀ ਵੀ ਬਣਦੀ ਹੈ, ਦਾਦੇ ਦੀ ਵੀ ਬਣਦੀ ਹੈ ਕਿ ਦਿਨ ਦੇ ਵਿੱਚ ਕੁਝ ਸਮਾਂ ਕੱਢ ਕੇ ਬੱਚਿਆਂ ਦੇ ਨਾਲ ਬੈਠਿਆ ਜਾਵੇ, ਉਹਨਾਂ ਨਾਲ ਗੱਲਬਾਤ ਕੀਤੀ ਜਾਵੇ, ਉਹਨਾਂ ਦਾ ਕੀ ਰਵੱਈਆ ਹੈ, ਸਮਾਜ ਪ੍ਰਤੀ ਉਹ ਕੀ ਸੋਚਦੇ ਹੈ, ਉਹਨਾਂ ਦੀ ਬੈਠਕ ਕਿਹੋ ਜਿਹੀ ਹੈ, ਉਹਨਾਂ ਦੀ ਆਉਣੀ ਜਾਣੀ ਕਿਹਨਾਂ ਨਾਲ ਹੈ, ਉਹਦੇ ਤੇ ਆਪਾਂ ਗੌਰ ਕਰਿਆ ਕਰੀਏ। ਬੱਚਿਆਂ ਨੂੰ ਖੇਡਾਂ ਨਾਲ ਜੋੜੀਏ, ਬੱਚਿਆਂ ਨੂੰ ਕਿਤਾਬਾਂ ਨਾਲ ਜੋੜੀਏ। ਜਿਹੜਾ ਕੋਈ ਬੱਚਾ ਗਰਾਊਂਡ 'ਚ ਜਾਂਦਾ ਉਹ ਮੈਨੂੰ ਨਹੀਂ ਲੱਗਦਾ ਉਹ ਨਸ਼ਾ ਤਾਂ ਦੂਰ ਦੀ ਗੱਲ, ਉਹ ਖਾਣ ਪੀਣ 'ਚ ਵੀ ਧਿਆਨ ਰੱਖਦਾ ਵੀ ਯਾਰ ਮੈਂ ਮਾੜੀ ਚੀਜ਼ ਨਾ ਖਾਵਾਂ। ਜਿਹੜਾ ਬੱਚਾ ਕਿਤਾਬ ਪੜ੍ਹਦਾ ਹੋਊਗਾ, ਮੈਨੂੰ ਨਹੀਂ ਲੱਗਦਾ ਉਹ ਨਸ਼ਾ ਤਾਂ ਦੂਰ ਦੀ ਗੱਲ, ਕਿਸੇ ਹੋਰ ਚੀਜ਼ ਵੱਲ ਵੀ ਧਿਆਨ ਜਾਂਦਾ। ਸੋ ਆਪਾਂ ਉਹਨਾਂ ਬੱਚਿਆਂ ਤੇ ਧਿਆਨ ਦਈਏ, ਉਹਨਾਂ ਤੇ ਗੌਰ ਰੱਖਿਆ ਕਰੀਏ, ਉਹਨਾਂ ਦੀ ਸੰਗਤ ਕਿਹੋ ਜਿਹੀ ਹੈ ਉਹਦੇ ਤੇ ਵਿਚਾਰ ਕਰਿਆ ਕਰੀਏ।
ਤੇ ਜਿਹੜੇ ਆਪਣੇ ਭਰਾ, ਆਪਣੇ ਬੱਚੇ ਇਸ ਬਿਮਾਰੀ ਦੀ ਲਪੇਟ ਦੇ ਵਿੱਚ ਆ ਚੁੱਕੇ ਆ, ਜਿਹੜੇ ਆਪਣੇ ਭਰਾ, ਆਪਣੇ ਬੱਚੇ ਨਸ਼ਾ ਕਰਨ ਲੱਗ ਗਏ, ਉਹਨਾਂ ਨੂੰ ਇਸ ਬਿਮਾਰੀ ਚੋਂ ਕੱਢਣ ਲਈ, ਉਹਨਾਂ ਨੂੰ ਇਸ ਦੁਬਾਰਾ ਚੰਗੀ ਜ਼ਿੰਦਗੀ 'ਚ ਵਾਪਸ ਲੈ ਕੇ ਆਉਣ ਲਈ ਆਪਾਂ ਉਸ ਪਰਿਵਾਰ ਦਾ, ਉਸ ਬੱਚੇ ਦਾ ਸਾਥ ਦਈਏ। ਆਮ ਤੌਰ ਤੇ ਜਿਸ ਪਰਿਵਾਰ ਦਾ ਬੱਚਾ ਜਾਂ ਕੋਈ ਜੀ ਮਾੜੀ ਸੰਗਤ 'ਚ ਪੈ ਜਾਂਦਾ ਹੈ, ਉਹਦਾ ਪਰਿਵਾਰ ਨੂੰ ਬਾਅਦ 'ਚ ਪਤਾ ਲੱਗਦਾ, ਪਿੰਡ ਨੂੰ ਜ਼ਿਆਦਾਤਰ ਪਹਿਲਾਂ ਪਤਾ ਹੁੰਦਾ ਵੀ ਯਾਰ ਇਹਨਾਂ ਦੇ ਬੱਚੇ ਦੀ ਸੰਗਤ ਮਾੜੀ ਹੈ, ਇਹਨਾਂ ਦੇ ਫਲਾਨੇ ਬੰਦੇ ਦੀ ਸੰਗਤ ਮਾੜੀ ਹੈ। ਆਪਾਂ ਆਮ ਤੌਰ ਤੇ ਗੱਲ ਨਹੀਂ ਕਰਦੇ ਵੀ ਯਾਰ ਅਗਲਾ ਗੁੱਸਾ ਮੰਨੂ ਵੀ ਸਾਡੇ ਬੱਚੇ ਤੇ ਆਹ ਤੋਹਮਤ ਲਾਈ ਜਾਂਦਾ ਹੈ, ਤੇ ਸੱਚਾਈ ਵੀ ਹੈ, ਕਈ ਵਾਰੀ ਆਪਾਂ ਮੰਨਦੇ ਵੀ ਹਾਂ, ਪਰ ਇਹਨਾਂ ਸਮਾਜਿਕ ਰੀਤੀਆਂ ਤੋਂ ਉੱਪਰ ਉੱਠ ਕੇ ਸਾਂਝੇ ਤੌਰ ਤੇ ਆਪਾਂ ਉਸ ਪਰਿਵਾਰ ਨੂੰ ਸਮਝਾਈਏ। ਸਮਾਂ ਬੀਤ ਜਾਣ ਤੋਂ ਪਹਿਲਾਂ ਪਹਿਲਾਂ, ਜਦੋਂ ਨੂੰ ਪਰਿਵਾਰ ਨੂੰ ਪਤਾ ਲੱਗਦਾ ਉਦੋਂ ਨੂੰ ਸਮਾਂ ਬੀਤ ਚੁੱਕਿਆ ਹੁੰਦਾ, ਉਦੋਂ ਨੂੰ ਉਹ ਬੱਚਾ ਬਹੁਤ ਅੱਗੇ ਲੰਘ ਚੁੱਕਿਆ ਹੁੰਦਾ। ਤਾਂ ਉਸ ਪਰਿਵਾਰ ਦਾ ਸਾਥ ਦਈਏ, ਉਸ ਪਰਿਵਾਰ ਨੂੰ ਪਹਿਲਾਂ ਸਮਝਾਈਏ, ਫਿਰ ਉਸ ਬੱਚੇ ਨੂੰ ਸਮਝਾ ਕੇ ਉਹਦਾ ਇਲਾਜ ਕਰਾਈਏ। ਜੇ ਕਹੀਏ ਵੀ ਧੱਕੇ ਨਾਲ ਕਿਸੇ ਨੂੰ ਅੰਦਰ ਜਿੰਦਾ ਲਾ ਕੇ ਜਾਂ ਨੂੜ ਕੇ ਆਪਾਂ ਨਸ਼ਾ ਛਡਾ ਲਾਂਗੇ, ਉਹ ਜਿੰਨਾ ਟਾਈਮ ਉਹਨੂੰ ਤਾੜ ਕੇ ਰੱਖਾਂਗੇ ਓਨਾ ਟਾਈਮ ਤਾਂ ਠੀਕ ਹੈ, ਪਰ ਜਿਸ ਦਿਨ ਉਹਨੂੰ ਬਾਹਰ ਨਿਕਲਣ ਦਾ ਮੌਕਾ ਮਿਲੂ ਉਸੇ ਦਿਨ ਉਹ ਫੇਰ ਦੁਬਾਰਾ ਮਾੜੀ ਸੰਗਤ 'ਚ ਜਾਊਗਾ। ਉਹਨੂੰ ਸਮਝਾ ਕੇ, ਉਹਦਾ ਮਨ ਤਕੜਾ ਕਰਕੇ, ਉਹਨੂੰ ਦਿਲੋਂ ਜਦੋਂ ਉਹ ਕਹੇ ਵੀ ਹਾਂ ਯਾਰ ਮੈਂ ਤਿਆਰ ਹਾਂ, ਮੈਨੂੰ ਮੇਰਾ ਇਲਾਜ ਕਰਾਓ, ਤਾਂ ਸਰਕਾਰ ਵੱਲੋਂ ਉਹਦਾ ਇਲਾਜ ਵੀ ਮੁਫਤ ਹੈ। ਜਿਵੇਂ ਪਹਿਲਾਂ ਬੋਲਦੇ ਦੱਸਿਆ ਗਿਆ ਵੀ ਉਹਨਾਂ ਦੇ ਪਰਿਵਾਰ ਨੂੰ, ਬੱਚੇ ਨੂੰ ਜਿਹੜੇ ਰੀਹੈਬ ਸੈਂਟਰ ਬਣੇ ਆ, ਨਸ਼ਾ ਛਡਾਊ ਕੇਂਦਰ ਬਣੇ ਆ ਸਰਕਾਰੀ, ਉਹਨਾਂ ਦੇ ਵਿੱਚ ਉਹ ਤੋਂ ਬਾਅਦ ਨਸ਼ਾ ਛੱਡਣ ਤੋਂ ਬਾਅਦ ਉਸ ਬੱਚੇ ਨੂੰ ਕੰਮ ਨਾਲ ਜੋੜਨ ਲਈ ਕੰਮ ਦੀ ਟ੍ਰੇਨਿੰਗ ਕਹਿ ਲਓ, ਸਿਖਲਾਈ ਕਹਿ ਲਓ, ਉਹ ਵੀ ਸਰਕਾਰ ਵੱਲੋਂ ਫ੍ਰੀ ਮੁਹੱਈਆ ਕਰਾਈ ਜਾਂਦੀ ਹੈ। ਆਪਾਂ ਨੂੰ ਆਪਣੇ ਨੌਜਵਾਨੀ ਦੇ ਵਿੱਚ ਕੰਮ ਦਾ ਕਲਚਰ ਪੈਦਾ ਕਰਨਾ ਪਊ, ਕੰਮ ਦਾ ਸੱਭਿਆਚਾਰ ਪੈਦਾ ਕਰਨਾ ਪਊ, ਤਾਂ ਜੋ ਮਾੜੀ ਸੰਗਤ ਜਾਣ ਦੀ ਬਜਾਏ ਉਹ ਕੰਮ ਬਾਰੇ ਸੋਚਣ, ਉਹ ਪੜ੍ਹਾਈ ਬਾਰੇ ਸੋਚਣ, ਉਹ ਨੌਕਰੀ ਬਾਰੇ ਸੋਚਣ, ਉਹ ਖੇਤੀਬਾੜੀ ਬਾਰੇ ਸੋਚਣ। ਸੋ ਇਹੀ ਤੁਹਾਨੂੰ ਅੱਜ ਬੇਨਤੀ ਕਰਨ ਆਏ ਆ। ਇੱਕ ਜਦੋਂ ਦੁਨੀਆ ਦੇ ਵਿੱਚ ਜਾਂ ਸਮਾਜ ਦੇ ਵਿੱਚ ਕਿਸੇ ਚੀਜ਼ ਦੀ ਮੰਗ ਹੋਵੇ ਤਾਂ ਉਹ ਕਿਤੋਂ ਨਾ ਕਿਤੋਂ ਮਿਲ ਜਾਂਦੀ ਹੈ। ਨਸ਼ਾ ਇਸ ਪਿੰਡ ਚੋਂ ਨਹੀਂ ਮਿਲੂ, ਹੋ ਸਕਦਾ ਧਨੌਲੇ ਤੋਂ ਮਿਲ ਜੇ, ਧਨੌਲੇ ਤੋਂ ਨਹੀਂ ਮਿਲੂ, ਹੋ ਸਕਦਾ ਬਰਨਾਲੇ ਤੋਂ ਮਿਲ ਜੇ, ਬਰਨਾਲੇ ਤੋਂ ਨਹੀਂ ਮਿਲੂ, ਹੋ ਸਕਦਾ ਕਿਤੋਂ ਦੂਰ ਨੇੜਿਓਂ ਹੋਰ ਮਿਲ ਜੂ, ਮਹਿੰਗਾ ਸਸਤਾ ਮਿਲ ਜੂ। ਉਹਦੇ ਤੇ ਤਾਂ ਕਾਰਵਾਈ ਕਰਨਾ ਪੁਲਿਸ ਦਾ ਕੰਮ ਹੈ। ਉਦਾਹਰਨ ਤੌਰ ਤੇ ਆਪਾਂ ਸਾਰੇ ਚਾਹ ਪੀਂਦੇ ਹਾਂ ਘਰਾਂ ਦੇ ਵਿੱਚ, ਘਰ ਦੇ ਵਿੱਚ ਚਾਹ ਪੱਤੀ ਖਤਮ ਹੁੰਦੀ ਹੈ ਤਾਂ ਆਪਾਂ ਬਾਜ਼ਾਰ ਲੈਣ ਲਈ ਚਲੇ ਜਾਂਦੇ ਹਾਂ। ਇੱਕ ਦੁਕਾਨ ਤੋਂ ਨਹੀਂ ਮਿਲਦੀ, ਆਪਾਂ ਦੂਜੀ ਤੇ ਚਲੇ ਜਾਂਦੇ ਹਾਂ, ਦੂਜੀ ਤੋਂ ਨਹੀਂ ਤੀਜੀ ਤੇ, ਤੀਜੀ ਤੋਂ ਨਹੀਂ ਚੌਥੀ ਤੇ, ਕਿਤੇ ਨਾ ਕਿਤੋਂ ਬਾਜ਼ਾਰ ਚੋਂ ਚੀਜ਼ ਲੈ ਕੇ ਆ ਜਾਂਦੇ ਹਾਂ। ਪਰ ਜੇ ਚਾਹ ਪੱਤੀ ਦੀ ਮੰਗ ਹੀ ਖਤਮ ਹੋ ਜੇ, ਆਪਾਂ ਚਾਹ ਪੀਣੀ ਛੱਡ ਦਈਏ, ਤਾਂ ਫਿਰ ਚਾਹੇ ਉਹ ਬਾਜ਼ਾਰ ਦੇ ਵਿੱਚ ਵਿਕੀ ਜਾਵੇ ਜਾਂ ਗਲੀਆਂ ਦੇ ਵਿੱਚ ਵਿਕੀ ਜਾਵੇ, ਮੈਨੂੰ ਨਹੀਂ ਲੱਗਦਾ ਉਸ ਦੀ ਕੋਈ ਕੀਮਤ ਹੈ, ਉਹਨੂੰ ਕੋਈ ਖਰੀਦੂਗਾ। ਤਾਂ ਆਪਾਂ ਨੂੰ ਨਸ਼ੇ ਦੀ ਮੰਗ ਖਤਮ ਕਰਨ ਦੀ ਜ਼ਰੂਰਤ ਹੈ ਜੇ ਆਪਾਂ ਇਹਨੂੰ ਜੜੋਂ ਖਤਮ ਕਰਨਾ। ਨਸ਼ੇ ਦੀ ਮੰਗ ਤਾਂ ਖਤਮ ਹੋਊ ਜਦੋਂ ਆਪਾਂ ਲੋਕ ਲੋਕ ਲਹਿਰ ਬਣਾਵਾਂਗੇ। ਲੋਕ ਇਹਦੇ ਵਿੱਚ ਪਿੰਡਾਂ ਦੇ ਪਿੰਡ ਸਾਥ ਦੇਣਗੇ। ਕੋਈ ਬਾਹਲੀ ਵੱਡੀ ਗਿਣਤੀ ਨਹੀਂ ਹੁੰਦੀ ਪਿੰਡ ਦੇ ਵਿੱਚ, ਬਹੁਤ ਥੋੜ੍ਹੀ ਗਿਣਤੀ ਹੈ ਪਿੰਡਾਂ ਦੇ ਵਿੱਚ ਜੇ ਕਿਸੇ ਦੇ ਬੱਚੇ ਮਾੜੀ ਸੰਗਤ 'ਚ ਨੇ, ਕਿਤੇ 2-4 ਨੇ, ਕਿਤੇ 5-10 ਨੇ, ਇਦੋਂ ਵੱਧ ਨਹੀਂ ਹੈ। 3-3, 4-4 ਹਜ਼ਾਰ ਦੀ ਆਬਾਦੀ ਵਾਲੇ ਆਪਣੇ ਪਿੰਡ ਨੇ। ਇੰਨੇ ਲੋਕਾਂ ਲਈ ਆਪਣੇ 10-15 ਬੱਚਿਆਂ ਦਾ ਧਿਆਨ ਰੱਖਣਾ, ਉਹਨਾਂ ਨੂੰ ਠੀਕ ਰੱਖਣਾ, ਠੀਕ ਕਰਨਾ ਕੋਈ ਬਾਹਲੀ ਵੱਡੀ ਗੱਲ ਨਹੀਂ। ਪੰਜਾਬ ਦੇ ਲੋਕ ਤਾਂ ਉਹ ਇਨਕਲਾਬੀ, ਸਿਰਡੀ, ਤਕੜੇ ਲੋਕ ਨੇ, ਹਿੰਮਤੀ ਲੋਕ ਨੇ, ਜਿਹੜੇ ਵੱਡੀਆਂ ਵੱਡੀਆਂ ਮੁਸ਼ਕਲਾਂ ਦੇ ਵਿੱਚੋਂ ਨਿਕਲ ਆਉਂਦੇ ਆ। ਪੰਜਾਬ ਤੇ ਕੋਈ ਪਹਿਲੀ ਵਾਰ ਮਾੜੀ ਹਵਾ ਨਹੀਂ ਚੱਲੀ, ਕਿੰਨੇ ਵਾਰ ਪੰਜਾਬ ਦੇ ਉੱਤੇ ਮਾੜਾ ਸਮਾਂ ਆਇਆ, ਪਰ ਪੰਜਾਬ ਦੇ ਇਹ ਸਿਰਡੀ ਲੋਕ, ਤਕੜੇ ਲੋਕ ਉਹਨਾਂ ਲੜਾਈਆਂ ਚੋਂ ਨਿਕਲ ਕੇ ਪਹਿਲਾਂ ਨਾਲੋਂ ਵੀ ਤਕੜੇ ਹੋ ਕੇ ਬਾਹਰ ਆਉਂਦੇ ਆ। ਉਸੇ ਤਰੀਕੇ ਹੀ ਹੁਣ ਆਪਾਂ ਇਹਦੇ 'ਚ ਕਿਸੇ ਸਰਕਾਰ ਦਾ ਨਹੀਂ, ਕਿਸੇ ਇੱਕ ਬੰਦੇ ਦਾ ਨਹੀਂ, ਕਿਸੇ ਪ੍ਰਸ਼ਾਸਨ ਦਾ ਨਹੀਂ, ਇਹ ਪੰਜਾਬ ਦੇ ਲਈ ਆ। ਆਪਾਂ ਪੰਜਾਬ ਦੇ ਨਾਲ ਖੜੀਏ, ਪੰਜਾਬ ਦਾ ਸਾਥ ਦਈਏ। ਮੈਨੂੰ ਤੁਹਾਡੇ ਤੋਂ ਉਮੀਦ ਵੀ ਹੈ ਵੀ ਇਹ ਇੱਥੋਂ ਦੀ ਮੀਟਿੰਗ ਇਕੱਲੀ ਇੱਕ ਬੁਲਾਰਿਆਂ ਦੀ ਮੀਟਿੰਗ ਜਾਂ ਮੈਂ ਹਰਿੰਦਰ ਬੋਲ ਕੇ ਚਲਿਆ ਗਿਆ ਜਾਂ ਐਸਡੀਐਮ ਸਾਹਿਬ ਸਮਝਾ ਕੇ ਚਲੇ ਗਏ, ਇਹ ਮੀਟਿੰਗ ਨਹੀਂ ਰਹੂ। ਇਹਦੇ ਤੇ ਆਪਾਂ ਘਰ ਜਾ ਕੇ ਵਿਚਾਰਾਂਗੇ ਵੀ ਅੱਗੇ ਤੋਂ ਵੀ ਆਪਣੇ ਵਾਲੀ ਗਲੀ ਗਵਾਂਢ 'ਚ, ਆਂਢ ਗੁਆਂਢ 'ਚ ਗੌਰ ਕਰਿਆ ਕਰਾਂਗੇ ਆਪਣੇ ਬੱਚਿਆਂ ਬਾਰੇ, ਆਪਣੇ ਆਉਣ ਵਾਲੇ ਪੰਜਾਬ ਦੇ ਭਵਿੱਖ ਬਾਰੇ, ਜਿਹੜਾ ਪੰਜਾਬ ਦੇ ਉੱਪਰ ਲੱਗਾ ਕਲੰਕ ਹੈ ਇਹਨੂੰ ਲਾਹੁਣ ਲਈ। ਸੋ ਤੁਹਾਡੇ ਸਾਰਿਆਂ ਤੋਂ ਹੀ ਉਮੀਦ ਲੈ ਕੇ ਆਏ ਹਾਂ ਕਿ ਇਹਦੇ 'ਚ ਸਰਕਾਰ ਦਾ, ਪ੍ਰਸ਼ਾਸਨ ਦਾ ਸਾਥ ਦਿਓਗੇ, ਪੰਜਾਬ ਦਾ ਸਾਥ ਦਿਓਗੇ। ਬੋਲਦਿਆਂ ਤੋਂ ਕੁਝ ਗਲਤ ਬੋਲਿਆ ਗਿਆ ਹੋਵੇ, ਕਿਸੇ ਦੇ ਖਿਲਾਫ ਬੋਲਿਆ ਗਿਆ ਹੋਵੇ, ਉਹਦੇ ਲਈ ਮਾਫ ਕਰ ਦਿਓ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।